ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹਾਂ ਦੌਰਾਨ ਸੇਵਾਵਾਂ ਤੇ ਮਦਦ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪਹਿਲੇ ਦਿਨ ਤੋਂ ਹੀ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਜੇ ਕਿਸੇ ਨੂੰ ਕੋਈ ਵੀ ਲੋੜ ਹੋਵੇ ਤਾਂ ਉਹ ਆਪਣੀ ਲੋੜ ਜ਼ਰੂਰ ਦੱਸਣ। ਉਹਨਾਂ ਨੇ ਦੱਸਿਆ ਕਿ ਦਰਿਆਵਾਂ ਦੇ ਬੰਨਾਂ ਦੀ ਮੁਰੰਮਤ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡੀਜ਼ਲ ਮੁਹੱਈਆ ਕਰਵਾਇਆ ਜਾ ਰਿਹਾ। ਖੇਮਕਰਨ ਕੋਰੀਡੋਰ ਤੇ ਸੁਲਤਾਨਪੁਰ ਲੋਧੀ ਵਿੱਚ ਡੀਜ਼ਲ ਦਿੱਤਾ ਗਿਆ ਤੇ ਡੇਰਾ ਬਾਬਾ ਨਾਨਕ 'ਚ ਬੰਨ੍ਹ ਟੁੱਟਣ ਕਾਰਨ ਉੱਥੇ ਵੀ ਸ਼੍ਰੋਮਣੀ ਕਮੇਟੀ ਵੱਲੋਂ 5000 ਲੀਟਰ ਡੀਜ਼ਲ ਦਿੱਤਾ ਗਿਆ ਤੇ ਹੋਰ ਵੀ ਜਿਹੜਾ 5000 ਲੀਟਰ ਦੀ ਮੰਗ ਪੂਰੀ ਕੀਤੀ ਜਾਵੇਗੀ। ਐਡਵੋਕੇਟ ਧਾਮੀ ਨੇ ਸਪਸ਼ਟ ਕੀਤਾ ਕਿ ਇਹਨਾਂ ਕਾਰਜਾਂ ਨੂੰ ਹੱਥ ਵਿੱਚ ਨਹੀਂ ਲੈ ਰਹੀ, ਸਗੋਂ ਸਹਿਯੋਗ ਦੇ ਰਹੀ ਆ। ਜਿਨ੍ਹਾਂ ਕਾਰਜਾਂ ਨੂੰ ਹੱਥ 'ਚ ਲੈਣ ਦਾ ਹੱਕ ਆ, ਪਰ ਉੱਥੇ ਵੀ ਸਹਿਯੋਗ ਕਰ ਰਹੀ ਆ। ਉਹਨਾਂ ਨੇ ਸਪਸ਼ਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੀ ਆਪਣੀ ਜਥੇਬੰਦੀ ਆ। ਕਈ ਵਾਰ ਬੋਲਿਆ ਜਾਂਦਾ ਕਿ ਅਕਾਲੀ ਦਲ ਨੇ ਐਲਾਨ ਕੀਤਾ ਸੀ, ਪਰ ਸ਼੍ਰੋਮਣੀ ਕਮੇਟੀ ਤੇਲ ਦੇ ਰਹੀ ਆ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਸਿੱਖ ਪੰਥਾਂ ਦੀ ਸਿਰਮੌਰ ਜਥੇਬੰਦੀ ਆ, ਇਹ ਸਮਾਂ ਲੋਕਾਂ ਨੂੰ ਸਹਿਯੋਗ ਦੇਣ ਦਾ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬਾਨ ਵੱਲੋਂ ਦਿੱਤੇ ਗਏ ਕਾਰਜ ਨੇ ਤੇ ਕਰਦੇ ਰਹਾਂਗੇ। ਇਸੇ ਦੌਰਾਨ ਪ੍ਰਧਾਨ ਧਾਮੀ ਨੇ ਇਹ ਵੀ ਕਿਹਾ ਕਿ 24 ਘੰਟੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੋਰਟਲ ਖੁੱਲ੍ਹੇ ਦੇਖ ਸਕਦੇ ਹੋ ਕਿ ਇਸ ਵਿੱਚ ਕਿੰਨੀ ਆਮਦਨ ਆਈ ਆ ਤੇ ਕੀ ਖਰਚ ਹੋਇਆ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਭਾਵੇਂ ਸ਼੍ਰੋਮਣੀ ਕਮੇਟੀ ਵੱਲੋਂ 20 ਕਰੋੜ ਆਪਣੇ ਹਿੱਤ 'ਚ ਰੱਖਿਆ ਗਿਆ, ਪਰ ਇਸ ਪੋਰਟਲ 'ਚ ਲੋਕਾਂ ਵੱਲੋਂ ਆਈ ਆਮਦਨ ਦਾ ਵੀ ਪਤਾ ਲੱਗੇਗਾ। ਇਸੇ ਦੌਰਾਨ ਉਹਨਾਂ ਨੇ ਮੈਂਬਰ ਸਾਹਿਬਾਨ, ਮੁਲਾਜ਼ਮਾਂ ਤੇ ਸੰਗਤਾਂ ਵੱਲੋਂ ਆਈ ਆਮਦਨ ਬਾਰੇ ਵੀ ਵੇਰਵੇ ਪੇਸ਼ ਕੀਤੇ ਨੇ। ਇਸੇ ਮੌਕੇ ਉਹਨਾਂ ਨੇ ਗੁਰਦੁਆਰਾ ਸਾਹਿਬ ਤੋਂ ਆ ਰਹੇ ਫੰਡਾਂ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਪੋਰਟਲ 'ਚ ਖਰਚ ਗਏ ਪੈਸੇ ਤੇ ਆਏ ਹੋਏ ਪੈਸਿਆਂ ਦੀ ਸਾਰੀ ਜਾਣਕਾਰੀ ਦਿੱਤੀ ਗਈ ਆ ਤੇ ਨਾਲ ਹੀ ਤੁਹਾਨੂੰ ਵਿਸਥਾਰ 'ਚ ਉਹਨਾਂ ਦੇ ਬਿਆਨ ਵੀ ਸੁਣਾ ਦਿੰਨੇ ਆ।
ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਮੈਨੇਜਰ ਸਾਹਿਬਾਨਾਂ ਨੂੰ ਇਹ ਆਦੇਸ਼ ਸੀਗੇ ਕਿ ਇਸ ਔਖ ਦੇ ਸਮੇਂ ਵਿੱਚ ਪਹਿਲਾਂ ਲੰਗਰ ਪਾਣੀ, ਹੋਰ ਜ਼ਰੂਰੀ ਜ਼ਰੂਰੀ ਜਿਹੜੀਆਂ ਵਸਤਾਂ ਹੈ ਉਹ ਪਹੁੰਚਾਈਆਂ ਜਾਣ। ਉਹਦੇ ਵਿੱਚ ਸਫਲ ਰੂਪ ਦੇ ਵਿੱਚ ਹਰ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਜਿੱਥੇ ਜਿੱਥੇ ਕਿਸੇ ਦੀ ਮੰਗ ਸੀ, ਚਾਹੇ ਉਹ ਟਰੈਕਟਰਾਂ ਥਾਣੀ ਗਏ, ਚਾਹੇ ਕਿਸ਼ਤੀਆਂ ਥਾਣੀ ਗਏ, ਉੱਥੇ ਵਿਵਸਥਾ ਸਾਰਾ ਜਿਹੜਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਉਹ ਤੋਂ ਬਾਅਦ ਫਿਰ ਕਿਉਂਕਿ ਹੁਣ ਨਵਾਂ ਜਿਹੜੇ ਮੁੜ ਕੇ ਰੀਹੈਬਿਲਿਟੇਸ਼ਨ ਹੁੰਦੀ ਆ ਤੇ ਉਸ ਵੇਲੇ ਪਤਾ ਲੱਗਦਾ ਕਿੱਥੋਂ ਕਿੱਥੋਂ ਲਾਸ ਹੋਇਆ। ਬਹੁਤ ਸਾਰੇ ਬੰਨ੍ਹ ਜਿਹੜੇ ਸੀਗੇ, ਉਹ ਚਾਹੇ ਧੁੱਸੀ ਦੇ ਸੀ, ਚਾਹੇ ਸਤਲੁਜ ਦਾ ਸੀ, ਚਾਹੇ ਬਿਆਸ ਦਾ ਸੀ, ਚਾਹੇ ਰਾਵੀ ਦਾ ਸੀ, ਉਹ ਬਹੁਤ ਥਾਵਾਂ ਤੋਂ ਨੁਕਸਾਨੇ ਗਏ। ਫਰਜ਼ ਤਾਂ ਸਰਕਾਰ ਦਾ ਬਣਦਾ ਸੀ ਕਿ ਤੁਰੰਤ ਉੱਥੇ ਆਪਣੇ ਸਾਧਨ ਮੁਹੱਈਆ ਕਰਾ ਕੇ ਉਹ ਜਿਹੜੇ ਬੰਨ੍ਹ ਲਵਾਏ ਜਾਂਦੇ।
ਪਰ ਪੰਜਾਬ ਦੇ ਲੋਕਾਂ ਨੂੰ ਸਤਿਗੁਰੂ ਜੀ ਨੇ ਵਰ ਬਖਸ਼ਿਸ਼ ਕੀਤਾ ਆ, ਇਹ ਦੁੱਖ ਦੇ ਸਮੇਂ ਸਾਰੇ ਇਕੱਤਰ ਹੋ ਜਾਂਦੇ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਪਹਿਲੇ ਦਿਨ ਤੋਂ ਇਹ ਕਿਹਾ ਸੀ ਵੀ ਜਿੱਥੇ ਤੁਹਾਨੂੰ ਕੋਈ ਡੀਜ਼ਲ ਦੀ ਲੋੜ ਆ, ਸਾਨੂੰ ਦੱਸੋ, ਤੁਹਾਨੂੰ ਉਹ ਜਿਹੜੀ ਡੀਜ਼ਲ ਦੀ ਉਹ ਮੁਹੱਈਆ ਕਰਾਇਆ ਜਾਊਗਾ। ਉਹ ਤੋਂ ਨਾਲ ਕਿਉਂਕਿ ਹੁਣ ਬੰਨ੍ਹਾਂ ਦਾ ਕਾਰਜ ਵੀ ਨਾਲ ਆਰੰਭ ਹੋ ਗਿਆ ਤੇ ਉਹ ਜ਼ਰੂਰੀ ਵੀ ਸੀ। ਇਹਦੇ ਲਈ ਅਸੀਂ ਹੁਣ ਪਹਿਲੇ ਤੌਰ ਤੇ ਬੰਨ੍ਹਾਂ ਨੂੰ ਜਿੱਥੇ ਜਿੱਥੇ ਬੰਨ੍ਹ ਲੱਗ ਰਹੇ ਆ, ਉੱਥੇ ਉੱਥੇ ਅਸੀਂ ਜਿਹੜਾ ਡੀਜ਼ਲ ਜਿਹੜਾ ਆ ਉਹ ਸਪਲਾਈ ਕੀਤਾ। ਮੁੱਖ ਤੌਰ ਤੇ ਖੇਮਕਰਨ ਦੇ ਵਿੱਚ ਜਿਹੜਾ ਕੋਰੀਡੋਰ ਜਿੱਥੇ ਅੰਦਰ ਤਾਰਾਂ ਲੱਗੀਆਂ, ਉਹਦੇ ਅੰਦਰ ਅੰਦਰ ਬੰਨ੍ਹ ਆ, ਇੱਕ ਪਾਕਿਸਤਾਨ ਵਾਲੇ ਪਾਸੇ, ਇੱਕ ਹਿੰਦੁਸਤਾਨ ਵਾਲੇ ਪਾਸੇ। ਉੱਥੇ ਅਸੀਂ ਉਹਨਾਂ ਨੂੰ 6000 ਲੀਟਰ ਜਿਹੜਾ ਤੇਲ ਮੁਹੱਈਆ ਕਰਾਇਆ ਤੇ ਉਹ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਬੰਨ੍ਹ ਬਣਾਉਣ ਦਾ। ਉਹ ਤੋਂ ਇਲਾਵਾ ਕਿਉਂਕਿ ਸੁਲਤਾਨਪੁਰ ਲੋਧੀ ਜਿਹੜਾ ਇਹ ਜ਼ਿਆਦਾ ਪ੍ਰਭਾਵਿਤ ਸੀ, ਨਾਲ ਆਪਣੇ ਸ਼ਾਹਕੋਟ ਵਾਲਾ ਜਿਹੜਾ ਇਲਾਕਾ ਉਹ ਵੀ ਪ੍ਰਭਾਵਿਤ ਸੀ। ਉੱਥੇ ਅਸੀਂ ਲਗਭਗ 11,000 ਲੀਟਰ ਜਿਹੜਾ ਤੇਲ ਡੀਜ਼ਲ ਹੁਣ ਤੱਕ ਮੁਹੱਈਆ ਕਰਵਾ ਚੁੱਕੇ ਹਾਂ। ਤੇ ਉਹ ਤੋਂ ਇਲਾਵਾ 8000 ਲੀਟਰ ਤੇਲ ਹੋਰ ਉਹਨਾਂ ਨੂੰ 25 ਤਰੀਕ ਨੂੰ ਉੱਥੇ ਬੰਨ੍ਹ ਦੇ ਉੱਤੇ ਸਾਰੇ ਜਿਹੜੀਆਂ ਮਸ਼ੀਨਰੀਆਂ ਲੱਗੀਆਂ ਆ, ਉਹਨਾਂ ਸਾਰਿਆਂ ਨੂੰ ਉਹ ਮੁਹੱਈਆ ਕਰਵਾਇਆ ਜਾਊਗਾ। ਦੂਸਰਾ, ਡੇਰਾ ਬਾਬਾ ਨਾਨਕ ਦੇ ਦੋ ਤਿੰਨਾਂ ਥਾਂ ਤੋਂ ਉਹ ਬੰਨ੍ਹ ਟੁੱਟੇ ਆ, ਕੁਝ ਬੰਨ੍ਹਾਂ ਦੇ ਉੱਤੇ NGOs ਜਿਹੜੀਆਂ ਆ ਜਾਂ ਦੂਸਰੀਆਂ ਜਥੇਬੰਦੀਆਂ ਕਾਰਜ ਕਰ ਰਹੀਆਂ ਤੇ ਕੋਰੀਡੋਰ ਦੇ ਨਾਲ ਜਿਹੜਾ ਵੱਡਾ ਇੱਕ ਗੈਪ ਪੈ ਗਿਆ ਸੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਤੇ ਹੋਰ ਉਹਨਾਂ ਦੇ ਸਹਿਯੋਗੀ ਸਾਰੇ ਉਹ ਉੱਥੇ ਕਾਰਜ ਕਰ ਰਹੇ ਤੇ ਉਹਨਾਂ ਨੂੰ 5000 ਲੀਟਰ ਜਿਹੜਾ ਡੀਜ਼ਲ ਅਸੀਂ ਮੁਹੱਈਆ ਕਰਵਾ ਦਿੱਤਾ ਤੇ ਬਾਕੀ ਉਹਨਾਂ ਦੀ 5000 ਦੀ ਹੋਰ ਮੰਗ ਆ, ਉਹ ਸਮੇਂ ਅਨੁਸਾਰ ਜਿਹੜੀ ਆ ਪੂਰੀ ਕਰ ਦਿੱਤੀ ਜਾਊਗੀ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ ਤੇ ਇਹਨਾਂ ਕਾਰਜਾਂ ਨੂੰ ਆਪਣੇ ਹੱਥ 'ਚ ਨਹੀਂ ਲੈ ਰਹੀ, ਸਹਿਯੋਗ ਕਰ ਰਹੀ ਆ। ਜਿੱਥੇ ਹੱਥ 'ਚ ਲੈਣ ਦਾ ਕਾਰਜ ਆ, ਉੱਥੇ ਵੀ ਅਸੀਂ ਕਰ ਰਹੇ ਹਾਂ। ਡੀਜ਼ਲ ਤੇ ਬੀਆਂ ਆਦਿ ਦਾ ਜਿਹੜਾ ਆ, ਉਹ ਪਹਿਲਾਂ ਅਨਾਉਂਸ ਕੀਤਾ ਸੀ ਉਦਣ, ਉਹ ਸਾਰਾ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ। ਤੇ ਨਾਲ ਦੀ ਨਾਲ ਮੈਂ ਇੱਕ ਹੋਰ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੀ ਆਪਣੀ ਜਥੇਬੰਦੀ ਆ।
ਕਈ ਵਾਰੀ ਕਨਫਿਊਜ਼ਨ ਜਿਹਾ ਕੀਤਾ ਜਾਂਦਾ ਕਿ ਜੀ ਇਹ ਸ਼੍ਰੋਮਣੀ ਅਕਾਲੀ ਦਲ ਵਾਲੇ ਅਨਾਉਂਸ ਕਰਿਆ ਤੇ ਸ਼੍ਰੋਮਣੀ ਕਮੇਟੀ ਤੇਲ ਮੁਹੱਈਆ ਕਰਾ ਰਹੀ ਆ। ਉਹ ਆਪਣੇ ਤੌਰ ਤੇ ਜਥਾ ਸ਼ਕਤੀ ਉਹ ਵੀ ਆਪਣਾ ਮੁਹੱਈਆ ਕਰਵਾ ਰਹੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੱਖਰੀ ਜਥੇਬੰਦੀ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਸਰਮੌਰ ਜਥੇਬੰਦੀ ਆ। ਸ਼੍ਰੋਮਣੀ ਅਕਾਲੀ ਦਲ ਗਾਹਾਂ ਮੈਂ ਅਕਸਰ ਹੀ ਕਹਿੰਦਾ ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਆ। ਸੋ ਇਹਨੂੰ ਉਸ ਪੱਖ ਨੂੰ ਨਾ ਲਿਜਾਇਆ ਕਰੋ। ਸਮਾਂ ਤਾਂ ਲੋਕਾਂ ਦਾ ਇਸ ਲਈ ਸੇਵਾ ਕਰਨ ਦਾ, ਜਿਹਦੇ ਜਾ ਕੇ ਮਦਦ ਜੇਬ 'ਚ ਪੈਂਦੀ, ਜੇਬ 'ਚ ਕਹਿਣ ਤੋਂ ਭਾਵ ਵੀ ਉਹਨੂੰ ਡੀਜ਼ਲ ਮਿਲਦਾ ਜਾਂ ਹੋਰ ਕੋਈ ਵਸਤ ਮਿਲਦੀ, ਉਹਨੂੰ ਪੁੱਛੋ ਵੀ ਕੀ ਹਾਲਾਤ, ਉਹ ਕਿਵੇਂ ਦਾ ਸਕੂਨ ਮਹਿਸੂਸ ਕਰਦਾ। ਸੋ ਮੈਂ ਜਿਹੜੀ ਅੱਜ ਦੀ ਇਹ ਮੀਟਿੰਗ ਆ ਉਹ ਤਾਂ ਫੋਕਸ ਕਰ ਰਿਹਾ। ਇਹ ਤਾਂ ਉਹ ਕਾਰਜ ਆ ਜਿਹੜੇ ਕਰ ਰਹੇ ਅਸੀਂ ਤੇ ਕਰੀ ਜਾਣੇ ਨਿਰੰਤਰ। ਪਰ ਅਸੀਂ ਇੱਕ ਫੈਸਲਾ ਕੀਤਾ ਕਿ 24 ਘੰਟਿਆਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜਾ ਪੋਰਟਲ ਤੁਸੀਂ ਜਿਹੜੇ ਖੋਲ੍ਹੋਗੇ, ਉਹਦੇ ਤੇ ਕੀ ਆਮਦਨ ਆਈ ਤੇ ਕੀ ਖਰਚ ਹੋਇਆ। ਭਾਵੇਂ ਅਸੀਂ 20 ਕਰੋੜ ਰੁਪਈਆ ਆਪਣੇ ਵਸੀਲਿਆਂ ਤੋਂ ਰੱਖਿਆ, ਪਰ ਕਿਉਂਕਿ ਲੋਕਾਂ ਦੇ ਵਿੱਚ ਵੀ, ਕਿਉਂਕਿ ਮਾਇਆ ਲੋਕਾਂ ਦੀ ਆ ਤੇ ਉਹ ਲੋਕਾਂ ਦੀ ਜਾਣਕਾਰੀ ਹਿੱਤ ਵੀ ਜਿਹੜੀ ਆਉਣੀ ਚਾਹੀਦੀ ਏ। EMPLOYEE ਸਾਡੇ ਇੱਥੇ ਡਿਪਿਊਟ ਕਰ ਦਿੱਤੇ ਆ ਜਿਹੜੇ ਇਹ ਰੋਜ਼ ਦੀ ਰੋਜ਼ ਐਟ ਲੀਸਟ 2 ਦਿਨਾਂ ਦਾ ਤੁਰੰਤ ਕਰਿਆ ਕਰਨਗੇ, ਇੱਕ ਦਿਨ ਦਾ ਕਰਨ, ਨਹੀਂ ਤਾਂ 2 ਦਿਨਾਂ ਤੋਂ ਬਾਅਦ ਇਹ ਕਿੱਥੋਂ ਖਰਚਾ ਆਇਆ ਤੇ ਕਿੱਥੇ ਖਰਚ ਜਾ ਰਿਹਾ। ਸੋ ਹੁਣ ਤੱਕ ਦਾ ਲਗਭਗ ਸਾਨੂੰ ਜਿਹੜਾ ਇਹ ਜਿਹੜੀ ਕਹਿ ਲਈਏ ਆਪਾਂ ਜਿਹੜੀ ਹੁਣ ਤੱਕ ਦੀ ਕਲੈਕਸ਼ਨ ਆਈ ਆ, ਉਹ ਕਲੈਕਸ਼ਨ ਦੇ ਵਿੱਚ 3,41,000 ਰੁਪਈਆ ਮੈਂਬਰ ਸਾਹਿਬਾਨ ਨੇ, ਮੰਨਣ ਸਾਹਿਬ ਨੇ ਲੱਖ ਦਿੱਤਾ, ਕਾਹਲੋਂ ਸਾਹਿਬ ਨੇ ਲੱਖ ਦਿੱਤਾ, ਇਦਾਂ ਹੋਰਨਾਂ ਨੇ ਵੀ, ਮਹਿਤਾ ਸਾਹਿਬ ਦੇ ਪਰਿਵਾਰ ਨੇ ਦਿੱਤਾ। ਉਹ 3,41,000 ਰੁਪਈਆ ਇਹਨਾਂ ਦੇ ਅਖਤਿਆਰੀ ਕੋਟੇ ਤੋਂ ਇਲਾਵਾ ਆ। ਤੇ ਇਹ ਤੋਂ ਇਲਾਵਾ ਸੰਗਤਾਂ ਵੱਲੋਂ ਹੁਣ ਤੱਕ 81,29,755 ਰੁਪਈਏ। ਮੈਨੂੰ ਖੁਸ਼ੀ ਵੀ ਆ ਕਿ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਸੰਗਤਾਂ 'ਚ ਐਡਾ ਉਤਸ਼ਾਹ ਆ ਕਿ ਮਾਇਕ ਤੌਰ ਦੇ ਉੱਤੇ ਕਿਉਂਕਿ ਚੈੱਕ ਆ ਜਾਂਦੇ, ਫਿਰ ਕੈਸ਼ ਹੋਣ ਨੂੰ ਟਾਈਮ ਲੱਗਦਾ, ਇਸ ਕਰਕੇ ਉਹ ਹਾਲੇ ਅਸੀਂ ਜਿਉਂ-ਜਿਉਂ ਕੈਸ਼ ਹੋਈ ਜਾਣੇ ਤੁਹਾਡੇ ਗੋਚਰੀ ਉਹ ਕਰਦੇ ਜਾਵਾਂਗੇ। ਤੇ ਸਭ ਤੋਂ ਵੱਡੀ ਮੁਲਾਜ਼ਮਾਂ ਵੱਲੋਂ ਇਹ, ਕਿਉਂਕਿ ਸਾਡੇ ਆਊਟਰ ਸੋਰਸ ਆ ਜਿਹੜੇ ਸਾਨੂੰ ਅਦਰ ਦੈਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, 2,14,50,024 ਰੁਪਈਏ ਇਹ ਸਾਨੂੰ ਡੋਨੇਟ ਕੀਤੇ ਗਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਵੱਲੋਂ। ਸੋ ਹੁਣ ਤੱਕ ਦਾ ਜਿਹੜਾ ਕੁੱਲ ਜੋੜ ਆ ਸਾਰਾ, ਉਹ 2 ਲੱਖ ਕਰੋੜ 99 ਹਜ਼ਾਰ 99 ਲੱਖ 20,779 ਰੁਪਈਏ ਆ। ਇਹ ਕਿਉਂਕਿ ਉਹ ਪੈਸੇ ਆ ਜਿਹੜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤਿਆਂ ਵਿੱਚ ਆਏ ਆ। ਉਹ ਤੋਂ ਇਲਾਵਾ ਜਿਹੜੇ ਗੁਰਦੁਆਰਾ ਸਾਹਿਬਾਨ ਤੋਂ ਸਾਨੂੰ ਇਹ ਹੜ੍ਹ ਪੀੜਤਾਂ ਲਈ ਆਉਣੀ ਸੀ, ਉਹ 2 ਕਰੋੜ 83 ਲੱਖ, ਉਹ ਮਾਇਆ ਵੱਖਰੇ ਤੌਰ ਦੇ ਉੱਤੇ ਇਸ ਕਾਊਂਟਰ ਤੇ ਜਿਹੜਾ ਹੈ ਆਪਾਂ ਸਪੈਸੀਫਿਕ ਤੌਰ ਤੇ ਹੜ੍ਹਾਂ ਲਈ ਜਿਹੜਾ ਅਕਾਊਂਟ ਰੱਖਿਆ, ਉਹਦੇ ਵਿੱਚ ਆਉਣੇ ਆ। ਸੋ ਕੁਝ ਕੈਸ਼ ਹੋਣ ਵਾਲੇ ਚੈੱਕ ਆ ਸਾਡੇ ਕੋਲ 2 ਕਰੋੜ 72 ਲੱਖ ਦੇ, ਲਾ ਪਾ ਕੇ 6 ਕਰੋੜ 94 ਲੱਖ 2 6 ਕਰੋੜ 9 ਲੱਖ 49,661, ਕਹਿਣ ਤੋਂ ਭਾਵ 7 ਕਰੋੜ ਦੇ ਲਗਭਗ ਇਹ ਮਾਇਆ ਜਿਹੜੀ ਵੱਖਰੀ। ਉਹਦੇ ਵਿੱਚੋਂ ਫਿਰ ਅਸੀਂ, ਜਿਵੇਂ ਮੈਂ ਉਦਣ ਕਿਹਾ ਸੀ ਕਿ ਜਿਹੜੇ ਸਾਡੇ ਨੈਚੁਰਲ ਕਲੈਮਿਟੀ ਆ, ਉਹਦੇ ਲਈ ਵੱਖਰੇ ਪੈਸੇ ਅਸੀਂ ਆਪਣੇ ਖਾਤੇ 'ਚੋਂ ਰੱਖੇ ਆ। ਸੋ ਮੇਰਾ ਕਹਿਣ ਤੋਂ ਭਾਵ ਜਿਹੜਾ ਇੱਕ ਮੈਂਬਰਾਂ ਵੱਲੋਂ ਆਪਣਾ ਅਖਤਿਆਰੀ ਕੋਟਾ, ਉਹਦੇ ਵਿੱਚ 1 ਕਰੋੜ 26 ਲੱਖ ਰੁਪਈਆ। ਇਹ ਮੈਨੂੰ ਖੁਸ਼ੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਵੀ, ਮੈਂਬਰ ਸਾਹਿਬਾਨ ਵੀ ਆਪਣੇ ਤਨਦੇਹੀ ਦੇ ਨਾਲ ਘਰਾਂ ਦੇ ਜੇਬਾਂ 'ਚੋਂ ਵੀ ਤੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਵੀ ਮਾਇਆ ਉਹਨੀ ਅੱਜ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਸਾਰਿਆਂ ਵੀਰਾਂ ਲਈ ਜਿਹੜੇ ਇਹਦੇ ਵਿੱਚ ਆਫਤ ਦੇ ਵਿੱਚ ਘਿਰ ਗਏ ਸੀ, ਉਹਨਾਂ ਲਈ ਸਾਰੇ ਉਹ ਡੋਨੇਟ ਕੀਤੇ ਆ।